ਕਿਸਾਨ ਵੀਰੋ, ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਬੜਾ ਗੰਭੀਰ ਵਿਸ਼ਾ ਹੈ। ਕਿਸਾਨ ਵੀਰਾਂ ਦੇ ਅਕਸਰ ਹੀ ਸਵਾਲ ਆ ਰਹੇ ਆ 2-3 ਦਿਨਾਂ ਦੇ ਕਿ ਡਾਕਟਰ ਸਾਹਿਬ, ਬੂਰ ਪੈਣਾ ਸ਼ੁਰੂ ਹੋ ਗਿਆ ਵਾ, ਪਹਿਲਾਂ ਅਸੀਂ ਖੁੰਝ ਗਏ ਹਾਂ ਗੋਭ ਵੇਲੇ ਸਪਰੇਅ ਕਰਨ ਤੋਂ ਤੇ ਹੁਣ ਸਪਰੇਅ ਕਰ ਲਈਏ। ਇਸ ਬਾਰੇ ਆਪਾਂ ਅੱਜ ਵਿਸਥਾਰ 'ਚ ਗੱਲ ਕਰਾਂਗੇ। 2 ਮਿੰਟ ਹੀ ਤੁਹਾਡੇ ਲੈਣੇ, ਜ਼ਿਆਦਾ ਸਮਾਂ ਨਹੀਂ ਲੈਣਾ। ਕਿਸਾਨ ਵੀਰੋ, ਬੂਰ ਪੈਣਾ ਹੁਣ ਤਕਰੀਬਨ ਹੀ ਸਾਰੀਆਂ ਕਿਸਮਾਂ ਦਾ ਸ਼ੁਰੂ ਹੋ ਗਿਆ। ਜਿਹੜੀਆਂ ਪਛੇਤੀਆਂ ਕਿਸਮਾਂ ਉਹ ਗੋਭ 'ਚ ਆ, ਉਹਨਾਂ ਦਾ ਵੀ ਬੂਰ ਪੈਣਾ ਸ਼ੁਰੂ ਹੋ ਜਾਣਾ ਕੋਈ 4, 5, 7, 8 ਦਿਨਾਂ ਤੱਕ। ਕਹਿਣ ਤੋਂ ਭਾਵ ਇਹ ਆ, ਬੂਰ ਪੈਣ ਵੇਲੇ ਜੇ ਅਸੀਂ ਸਪਰੇਅ ਕਰਾਂਗੇ, ਝਾੜ ਵਧਾਉਣ ਲਈ ਅਸੀਂ ਸਪਰੇਅ ਕਰਨੀ ਹੈ ਕਿ ਕੋਈ ਉੱਲੀ ਰੋਗ ਨਾ ਆਵੇ ਜਾਂ 13-045 ਜਾਂ ਬੋਰਨ ਦੀ ਸਪਰੇਅ ਕਰਨੀ ਹੈ, ਤੇ ਝਾੜ ਵਧਾਉਣ ਦੇ ਚੱਕਰ 'ਚ ਅਸੀਂ ਆਪਦਾ ਸਗੋਂ ਝਾੜ ਘਟਾ ਹੀ ਲੈਣਾ। ਬੂਰ ਪੈਣ ਵੇਲੇ ਅਸੀਂ ਸਪਰੇਅ ਨਹੀਂ ਕਰਨੀ। ਬੂਰ ਪੈਣ ਵੇਲੇ ਜੇ ਅਸੀਂ ਡਰੰਮੀਆਂ ਚੱਕ ਕੇ ਖੇਤਾਂ 'ਚ ਵੜੇ ਫਿਰਾਂਗੇ ਤਾਂ ਬੂਰ ਸਾਡਾ ਝੜੇਗਾ। ਬੂਰ ਝੜਨ ਨਾਲ ਦੋਧਾ ਚੱਜ ਤਰ੍ਹਾਂ ਬਣਨਾ ਨਹੀਂ, ਤੇ ਦੋਧਾ ਚੱਜ ਤਰ੍ਹਾਂ ਨਾ ਬਣਿਆ ਤੇ ਦਾਣਾ ਚੱਜ ਤਰ੍ਹਾਂ ਸਾਡਾ ਵਧੀਆ ਹੋਣਾ ਨਹੀਂ, ਭਾਰਾ ਹੋਣਾ ਨਹੀਂ ਤੇ ਫੋਕ ਸਾਡੇ ਖੇਤ ਵਿੱਚ ਆ ਜਾਣੀ। ਕਹਿਣ ਤੋਂ ਭਾਵ ਇਹ ਹੈ, ਪਿਛਲੀਆਂ ਸਾਰੀਆਂ ਵੀਡੀਓ 'ਚ ਤੁਹਾਨੂੰ ਦੱਸਿਆ ਸੀ, ਵਾਰ-ਵਾਰ ਬੇਨਤੀ ਕੀਤੀ ਸੀ, ਜਿਹੜੀ ਝੋਨੇ ਦੀ ਗੋਭ ਦੀ ਅਵਸਥਾ ਬੜੀ ਅਹਿਮ ਅਵਸਥਾ ਹੁੰਦੀ ਹੈ। ਨਾਲੀ ਭਰੀ ਹੋਵੇ, ਮੁੰਜਰ ਬਾਹਰ ਆਉਣ ਨੂੰ ਕਾਹਲੀ ਹੋਵੇ ਪਰ ਮੁੰਜਰ ਬਾਹਰ ਨਾ ਹੋਵੇ, ਉਹ ਸਾਡੀ ਗੋਭ ਦੀ ਅਵਸਥਾ ਆ। ਉਦੋਂ ਅਸੀਂ ਉੱਲੀ ਨਾਸ਼ਕ ਦੀ ਸਪਰੇਅ ਕਰਨੀ ਬੜੀ ਸਾਡੇ ਲਈ ਕਾਰਗਰ ਸੀ। 13-045 ਜਾਂ ਬੋਰਨ ਦੀ ਸਪਰੇਅ ਕਰਨੀ ਵੀ ਸਾਡੇ ਲਈ ਬੜੀ ਕਾਰਗਰ ਸੀ। ਤੇ ਹੁਣ ਜਦੋਂ ਮੁੰਜਰ ਨਿਕਲਣੀ ਸ਼ੁਰੂ ਹੋ ਗਈ ਹੈ, ਬੂਰ ਪੈਣਾ ਸ਼ੁਰੂ ਹੋ ਗਿਆ, ਜਿੰਨਾ ਚਿਰ ਦੋਧਾ ਨਹੀਂ ਬਣਦਾ ਓਨਾ ਚਿਰ ਅਸੀਂ ਖੇਤ ਵਿੱਚ ਸਪਰੇਅ ਨਹੀਂ ਕਰਨੀ। ਹਾਂ, ਕੋਈ 2-3% ਮੁੰਜਰ ਜੇ ਬਾਹਰ ਨਿਕਲੀ ਹੈ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ, ਤੇ ਉਹ ਵੀ ਤੁਸੀਂ ਸ਼ਾਮ ਨੂੰ ਕਰਨੀ ਹੈ ਸਪਰੇਅ। ਜੇ 1-2% ਜਾਂ 3% ਹਜੇ ਮੁੰਜਰ ਬਾਹਰ ਆਈ ਹੈ ਤੁਹਾਡੀ, ਵਿਰਲਾ ਵਿਰਲਾ ਟਾਵਾਂ ਟਾਵਾਂ ਬਾਹਰ ਆਇਆ ਸਿੱਟਾ, ਤਾਂ ਕਰ ਸਕਦੇ ਹੋ, ਪਰ ਉਹ ਵੀ ਸ਼ਾਮ ਨੂੰ ਕਰਿਆ ਜੇ, ਨਹੀਂ ਦੋਧਾ ਬਣਨ ਤੱਕ ਆਪਾਂ ਸਪਰੇਅ ਨਹੀਂ ਕਰਨੀ। ਕਿਸਾਨ ਵੀਰੋ, ਇਹ ਸਾਰਾ ਸਿਸਟਮ ਕੀ ਹੁੰਦਾ ਵਾ, ਕਦੋਂ ਦੋਧਾ ਪੈਂਦਾ ਆ, ਕਦੋਂ ਬੂਰ ਪੈਂਦਾ ਆ, ਉਹ ਤੁਹਾਡੇ ਨਾਲ ਕਰਦੇ ਆ ਗੱਲ ਆਪਾਂ। ਗੋਭ ਪੈਣ ਤੋਂ ਬਾਅਦ ਸਾਡੀ ਮੁੰਜਰ ਬਾਹਰ ਆਉਂਦੀ, ਜਦੋਂ ਨਿਸਾਰਾ ਸਾਡੇ ਝੋਨੇ ਦਾ ਹੋਣਾ ਸ਼ੁਰੂ ਹੋ ਜਾਂਦਾ। ਵੱਖ-ਵੱਖ ਕਿਸਮਾਂ ਦੇ ਹਿਸਾਬ ਨਾਲ ਇਹ 10 ਤੋਂ 15 ਦਿਨ ਲੈਂਦਾ ਨਿਸਾਰਾ ਸਾਡਾ। ਕੋਈ ਕਿਸਮ ਇੱਕ ਸਾਰ ਨਿਸਰ ਜਾਂਦੀ ਹੈ, ਮੁੰਜਰ ਬਾਹਰ ਆ ਜਾਂਦੀ ਹੈ। ਜਿਵੇਂ 131 ਹੈ, ਇਹ ਬੜਾ ਟਾਈਮ ਲੈ ਜਾਂਦੀ, ਇਹਦਾ ਕੁਛ ਕੁ ਹਿੱਸਾ ਪਹਿਲਾਂ ਬਾਹਰ ਆਉਂਦਾ 131 ਕਿਸਮ ਦਾ, ਕੁਛ ਲੇਟ ਆਉਂਦਾ ਆ, ਕੋਈ 5 ਦਿਨਾਂ ਤੇ ਆਉਂਦਾ, ਕੋਈ 7 ਦਿਨਾਂ, ਐਂ ਕਰਕੇ 10-15 ਦਿਨ ਕਿਸਮ ਕਿਸਮ ਵਾਰੇ ਇਹ ਸਮਾਂ ਲੈ ਜਾਂਦੇ ਨੇ। ਨਿਸਾਰੇ ਤੋਂ ਬਾਅਦ, ਨਿਸਾਰੇ ਤੋਂ ਇੱਕਦਮ ਹੀ ਬਾਅਦ ਉਸੇ ਦਿਨ ਲਾ ਲਓ ਜਾਂ ਅਗਲੇ ਦਿਨ ਬੂਰ ਪੈਣਾ ਸਾਡਾ ਸ਼ੁਰੂ ਹੋ ਜਾਂਦਾ। ਜਿਹੜਾ ਬੂਰ ਪੈਣ ਦਾ, ਪਰਾਗਣ ਦਾ ਕੰਮ ਆ, ਇਹ ਵੀ 4, 5, 6, 7 ਦਿਨ ਚੱਲਦਾ। ਦਿਨ ਵੇਲੇ ਜਿਹੜੀ ਸਾਡੀ ਆ ਪਰਾਗਣ ਦੀ ਕਿਰਿਆ ਹੁੰਦੀ ਆ ਝੋਨੇ ਦੇ ਵਿੱਚ, ਕੋਈ 8, 9, 10, 11, 12 ਵਜੇ ਤੱਕ ਇਹ ਸਾਡੀ ਪਰਾਗਣ ਦੀ ਕਿਰਿਆ ਹੁੰਦੀ ਹੈ। ਇਹ ਬੜਾ ਅਹਿਮ ਸਮਾਂ ਹੁੰਦਾ ਹੈ ਸਾਡੇ ਪਰਾਗਣ ਦਾ। ਤੇ ਜਿਹੜਾ ਸਾਡਾ ਝੋਨਾ ਆ, ਉਹਦੀ ਆਪਦੇ ਆਪ ਨਾਲ ਹੀ ਪਰਾਗਣ ਕਿਰਿਆ ਹੁੰਦੀ ਹੈ, ਜਿਹਨੂੰ ਅੰਗਰੇਜ਼ੀ 'ਚ ਅਸੀਂ ਸੈਲਫ ਪੋਲੀਨੇਸ਼ਨ ਵੀ ਕਹਿੰਦੇ ਆ। ਤੇ ਅਖੀਰ ਤੇ ਤੁਹਾਨੂੰ ਕਿਸਾਨ ਵੀਰੋ ਫਿਰ ਬੇਨਤੀ ਹੈ, ਇੱਕ ਤਾਂ ਜਦੋਂ ਗੋਭ ਤੋਂ ਲੈ ਕੇ ਦੋਧਾ ਭਰਨ ਤੱਕ ਮੁੰਜਰ ਜਿਹੜੀ ਹੈ ਲਿਫਣ ਤੱਕ ਪਤਲਾ ਪਤਲਾ ਪਾਣੀ ਆਪਾਂ ਜ਼ਰੂਰ ਦੇਣਾ ਹੈ। ਖੁੰਝ ਨਾ ਜਾਇਆ ਜੇ, ਇਹ ਬੜਾ ਅਹਿਮ ਸਮਾਂ ਆ ਪਾਣੀ ਦਾ। ਪਤਲਾ ਪਤਲਾ ਪਾਣੀ ਆਪਾਂ ਇਸ ਸਮੇਂ ਦਿੰਦੇ ਰਹਿਣਾ, ਕਿਉਂਕਿ ਜੇ ਪਾਣੀ ਹੋਊਗਾ ਬੂਰ ਵਧੀਆ ਬਣੂਗਾ, ਬੂਰ ਵਧੀਆ ਪਊਗਾ ਤੇ ਪਰਾਗਣ ਕਿਰਿਆ ਵਧੀਆ ਹੋਊਗੀ, ਦੋਧਾ ਵਧੀਆ ਬਣੂਗਾ। ਪਤਲਾ ਪਤਲਾ ਪਾਣੀ ਤੁਸੀਂ ਜ਼ਰੂਰ ਦੇਣਾ। ਪਿਛਲੀਆਂ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ, ਹੁਣ ਤੁਹਾਨੂੰ ਤਾਂ ਦੱਸਣ ਲੱਗਿਆ ਵੀ ਕਿਸਾਨ ਵੀਰ ਵਾਰ-ਵਾਰ ਫਿਰ ਸਵਾਲ ਕਰਦੇ ਕਿ ਡਾਕਟਰ ਸਾਹਿਬ ਐਂ ਕਰ ਲਈਏ, ਇਉਂ ਕਰ ਲਈਏ, ਤਾਂ ਇਹ ਵੀਡੀਓ ਬਣਾਉਣ ਦਾ ਮਕਸਦ ਸੀ। ਇੱਕ ਤਾਂ ਪਤਲਾ ਪਤਲਾ ਪਾਣੀ, ਦੂਜਾ ਆਪਾਂ ਸਪਰੇਅ ਨਹੀਂ ਕਰਨੀ ਜਿੰਨਾ ਚਿਰ ਹੁਣ ਦੋਧਾ ਨਹੀਂ ਪੈਂਦਾ। ਇਹ ਨਾ ਹੋਵੇ ਕੋਈ 25-30% ਸਾਡੇ ਖੇਤ ਵਿੱਚ ਬੂਰ ਪਿਆ ਹੋਵੇ ਤੇ ਅਸੀਂ ਡਰਮੀਆਂ ਚੁੱਕ ਕੇ ਖੇਤਾਂ 'ਚ ਤੁਰੇ ਫਿਰੀਏ ਤੇ ਅਸੀਂ ਤੇ ਆਪਦਾ ਬੂਰ ਵੀ ਝਾੜ ਦੇਣਾ। ਫਿਰ ਕਿਸਾਨ ਵੀਰ ਕਹਿੰਦੇ ਆ ਵੀ ਜੇ ਹਵਾ ਆ ਗਈ ਕੁਦਰਤ ਤੇ ਬਰਸਾਤ ਕਰਦੀ ਤਾਂ ਉਹਦਾ ਉਦੋਂ ਵੀ ਬੂਰ ਝੜੂਗਾ, ਕੋਈ ਨਾ ਅਸੀਂ ਸਪਰੇਅ ਕਰ ਲੈਂਦੇ ਆ। ਇਹ ਕੁਦਰਤ ਦਾ ਸਿਸਟਮ ਹੈ, ਕੁਦਰਤ ਦਾ ਜੀਵ ਆ, ਕੁਦਰਤ ਦਾ ਪੌਦਾ ਆ। ਜਦੋਂ ਕੁਦਰਤ ਦਾ ਇੱਦਾਂ ਦਾ ਸਮਾਂ ਆਉਂਦਾ ਆ, ਕੁਦਰਤ ਆਪਦੇ ਜੀਵ ਜੰਤੂਆਂ ਦੀ ਖੁਦ ਰੱਖਿਆ ਕਰਨੀ ਜਾਣਦੀ ਹੈ। ਸਿੱਧੀ ਸਾਫ਼ ਭਾਸ਼ਾ ਦੇ ਵਿੱਚ ਤੁਹਾਨੂੰ ਕਹਿਣ ਡਿਆ ਵਾਂ, ਕੁਦਰਤ ਆਪਦੇ ਜੀਵਾਂ ਦੀ, ਆਪਦੇ ਪਸ਼ੂ ਪੰਛੀਆਂ ਦੀ, ਆਪਦੇ ਪੌਦਿਆਂ ਦੀ ਰੱਖਿਆ ਕਰਦੀ ਹੈ। ਸੋ ਕਹਿਣ ਤੋਂ ਭਾਵ ਜਿਹੜਾ ਅਸੀਂ ਆਪ ਵੜਨਾ ਆ, ਆਪ ਬੂਰ ਝਾੜਨਾ ਹੈ ਤੇ ਉਹਦਾ ਤੇ ਕੁਦਰਤ ਵਾਲੇ ਦਾ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਕਹਿਣ ਤੋਂ ਭਾਵ ਬੇਨਤੀ ਹੈ, ਬੂਰ ਪੈਣ ਸਮੇਂ ਖੇਤਾਂ 'ਚ ਆਪਾਂ ਨਹੀਂ ਵੜਨਾ, ਖੇਤ ਜ਼ਰੂਰ ਵੇਖਦੇ ਰਹੋ। ਤੇ ਇੰਨੀਆਂ ਕੁ ਗੱਲਾਂ ਕਹਿੰਦਾ ਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।